ਮੈਂ ਡੇਲੀ ਜਿਹੜੇ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਨੇ ਮੇਰੇ ਨਾਲ ਕੰਟੈਕਟ ਜਿਹੜੇ ਕਰ ਰਹੇ ਹਨ, ਉਹਨਾਂ ਨੂੰ ਮੈਂ de addiction centre Firozpur civil hospital ਵਿੱਚ ਲੈ ਕੇ ਆਉਣਾ ਵਾ, ਉਹਨਾਂ ਦੀ ਹੈਲਪ ਵੀ ਕਰਦਾ। ਮੈਂ ਹੋਰਾਂ ਨੌਜਵਾਨਾਂ ਨੂੰ ਅਪੀਲ ਕਰਦਾ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਮੇਰੇ ਨਾਲ ਕੰਟੈਕਟ ਕਰਨ, ਮੈਂ ਉਹਨਾਂ ਦੀ ਹਰ ਤਰ੍ਹਾਂ ਨਾਲ ਹੈਲਪ ਕਰੂੰਗਾ ਔਰ ਉਹਨਾਂ ਨੂੰ ਮੈਡੀਸਨ ਵੀ ਦਵਾਉਂਗਾ। ਇਸੇ ਦੌਰਾਨ ਮਿਤੀ ਅੱਜ 11 ਤਰੀਕ ਨੂੰ ਦੋ ਨੌਜਵਾਨ ਅੱਜ ਮੇਰੇ ਨਾਲ ਜੋ ਆਏ ਨੇ, ਇਹ ਆਪਦੇ ਦਿਲੋਂ ਛੱਡਣਾ ਚਾਹੁੰਦੇ ਨੇ ਨਸ਼ਾ ਤੇ ਮੋਟੀਵੇਟ ਹੋਏ ਨੇ ਤੇ ਇਹਨਾਂ ਦੇ ਪਰਿਵਾਰਾਂ ਦੀ ਸਹਿਮਤੀ ਹੋਈ ਹੈ ਤੇ ਇਹਨਾਂ ਨੂੰ ਅੱਜ ਮੈਂ ਦਾਖਲ ਕਰਾਉਣ ਆਇਆ ਵਾਂ ਤੇ ਮੈਨੂੰ ਉਮੀਦ ਹੈ ਵੀ ਇਹ ਕੋਸ਼ਿਸ਼ ਕਰ ਰਹੇ ਨੇ ਤੇ ਇਹ ਜਿਹੜੀ ਇਹ ਕੋਸ਼ਿਸ਼ ਕਰ ਰਹੇ ਸਿਰੇ ਚੜੂਗੀ, ਇਹ ਇਸ ਦਲਦਲ ਵਿੱਚੋਂ ਨਿਕਲਣਗੇ। ਧੰਨਵਾਦ।
ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਯੁੱਧ ਨਸ਼ਾ ਵਿਰੁੱਧ। ਕੀ ਨਸ਼ਾ ਖਤਮ ਹੋ ਗਿਆ? 30 ਤਰੀਕ ਦੀ ਡੈਡਲਾਈਨ ਸੀ, ਬਹੁਤ ਸਾਰੇ ਲੋਕਾਂ ਦੇ ਘਰ ਵੀ ਢਾਏ, ਪਰ ਇਹਦੇ ਨਾਲ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ। ਕੀ ਤੁਹਾਨੂੰ ਪਤਾ ਹੈ ਕਿ 91 ਲੱਖ ਗੋਲੀ ਆ ਜਿਹੜੀ ਉਹ ਵਿਕ ਰਹੀ ਆ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ, ਜੇਲ੍ਹਾਂ ਦੇ ਵਿੱਚ, ਡਿਟੈਂਸ਼ਨ ਸੈਂਟਰਾਂ ਦੇ ਵਿੱਚ? ਇੱਕ ਮਹੀਨੇ ਦੀ 91 ਲੱਖ ਗੋਲੀ ਆ ਜਿਹੜੀ ਨਸ਼ਾ ਛੁਡਾਉਣ ਵਾਲੀ, ਉਹ ਵਿਕ ਰਹੀ ਆ, ਸਰਕਾਰੀ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਦਿੱਤੀ ਜਾ ਰਹੀ ਆ। ਕੀ ਤੁਹਾਨੂੰ ਪਤਾ, ਉਹ ਇੱਕ ਛੋਟੀ ਜਿਹੀ ਗੋਲੀ ਜਿਹਨੂੰ ਆਪਣਾ ਪੰਜਾਬ ਦੇ ਵਿੱਚ ਜੀਭ ਥੱਲੇ ਰੱਖਣ ਵਾਲੀ ਗੋਲੀ ਵੀ ਕਹਿ ਦਿੰਦੇ ਆ, ਇਹ ਗੋਲੀਆਂ ਬਿਮਾਰੀਆਂ ਜਿਹੜੀਆਂ ਕਿ ਤੁਹਾਡੇ ਲੀਵਰ, ਕਿਡਨੀ, ਦਿਮਾਗ, ਬਲੱਡ ਤੇ ਨਪੁੰਸਕ ਵੀ ਤੁਹਾਨੂੰ ਬਣਾ ਸਕਦੀਆਂ ਨੇ। ਇਹ ਗੋਲੀਆਂ ਬਹੁਤ ਘਾਤਕ ਗੋਲੀਆਂ ਨੇ। ਤੁਸੀਂ ਆਪ ਸੋਚ ਸਕਦੇ ਹੋ, ਇੱਕ ਛੋਟੀ ਜਿਹੀ ਗੋਲੀ, ਜਿਹੜਾ ਬੰਦਾ ਹਰ ਰੋਜ਼ ਦੋ ਡੰਗ ਅਫੀਮ ਖਾਂਦਾ ਜਾਂ ਪੋਸਤ ਲੈਂਦਾ ਜਾਂ ਕੋਈ ਹੋਰ ਨਸ਼ਾ ਲੈਂਦਾ, ਕੀ ਇੱਕ ਛੋਟੀ ਜਿਹੀ ਗੋਲੀ ਇੰਨੇ ਸਾਰੇ ਨਸ਼ੇ ਨੂੰ ਕੰਟਰੋਲ ਕਰ ਸਕਦੀ ਆ? ਜਿਹੜਾ ਬੰਦਾ ਦੋ ਡੰਗ ਅਫੀਮ ਖਾਂਦਾ ਰੋਜ਼ ਦੀ, ਪਾਈਆ ਦੇ ਕਰੀਬ ਪੋਸਤ ਖਾ ਜਾਂਦਾ, ਕੀ ਇੱਕ ਛੋਟੀ ਜਿਹੀ ਗੋਲੀ ਉਹਨੂੰ ਅਸਰ ਕਰੇਗੀ? ਨਹੀਂ, ਕਿਉਂਕਿ ਉਹ ਲੋਕ ਦੋ ਦੋ ਤਿੰਨ ਤਿੰਨ ਗੋਲੀਆਂ ਡੇਲੀ ਲੈ ਰਹੇ ਆ। ਇਹ ਗੋਲੀ ਬਹੁਤ ਘਾਤਕ ਆ। ਨਸ਼ਾ ਘਟਿਆ ਨਹੀਂ, ਨਸ਼ਾ ਵੱਧ ਚੁੱਕਿਆ, ਨਸ਼ਾ ਮਹਿੰਗਾ ਹੋ ਚੁੱਕਿਆ। ਜਿੱਥੇ ਪਹਿਲਾਂ ਆਮ ਗੋਲੀਆਂ, ਕੈਪਸੂਲ ਮਿਲਦੇ ਸੀ ਜਿਹੜੇ ਕਿ ਪੇਨ ਕਿਲਰ ਸੀ, ਜਿਨ੍ਹਾਂ ਨੂੰ ਲੋਕ ਨਸ਼ੇ ਦੇ ਤੌਰ ਤੇ ਵਰਤਦੇ ਸੀ, ਦੂਜੇ ਪਾਸੇ ਜੇ ਗੱਲ ਕਰੀਏ ਰਵਾਇਤੀ ਨਸ਼ੇ ਆ ਜਿਹੜੇ ਕਿ ਲੋਕਾਂ ਤੋਂ ਦੂਰ ਕੀਤੇ ਜਾ ਰਹੇ ਆ ਸਰਕਾਰਾਂ ਦੇ ਵੱਲੋਂ। ਸਰਕਾਰ ਚਾਹੇ ਕੋਈ ਵੀ ਹੋਵੇ, ਹਰ ਵਾਰ ਉਹ ਰਵਾਇਤੀ ਨਸ਼ੇ ਦੂਰ ਕਰਨ ਦੀ ਹੀ ਗੱਲ ਕਰਦੀ ਆ। ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਜਾਂ ਸਮਾਜ ਸੇਵੀ ਸੰਸਥਾ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੇ ਇਹ ਨਸ਼ਾ ਛੁਡਾਊ ਕੇਂਦਰ, ਡਿਟੈਂਸ਼ਨ ਸੈਂਟਰ ਬਣੇ ਹੋਏ ਆ ਜਾਂ ਨਸ਼ਾ ਛੁਡਾਊ ਗੋਲੀਆਂ ਮਿਲਦੀਆਂ, ਇਹਨਾਂ ਦੇ ਖਿਲਾਫ ਲੋਕੋ, ਪਿੰਡਾਂ ਦੇ, ਸ਼ਹਿਰਾਂ ਦੇ ਆਵਾਜ਼ ਚੁੱਕੋ, ਕਿਉਂਕਿ ਗੋਲੀਆਂ ਵਿਕਣਗੀਆਂ ਤੇ ਇਹਦਾ ਜਿਹੜਾ ਬੈਨੀਫਿਟ ਆ ਜ਼ਿਆਦਾ, ਉਹ ਸਰਕਾਰ ਨੂੰ ਜਾਂ ਜਿਹੜੀਆਂ ਕੰਪਨੀਆਂ ਮੈਡੀਕਲ ਨਸ਼ੇ ਜਾਂ ਗੋਲੀਆਂ ਬਣਾਉਂਦੀਆਂ ਉਹਨਾਂ ਨੂੰ ਮਿਲੇਗਾ। ਪਰ ਕੀ ਤੁਸੀਂ ਇੱਕ ਆਵਾਜ਼ ਨਹੀਂ ਚੱਕ ਸਕਦੇ ਕਿ ਪੰਜਾਬ ਦੇ ਵਿੱਚ ਰਵਾਇਤੀ ਨਸ਼ੇ ਆ ਜਿਹੜੇ ਅਫੀਮ ਦੀ, ਪੋਸਤ ਦੀ ਖੇਤੀ ਸ਼ੁਰੂ ਕੀਤੀ ਜਾਵੇ? ਚੀਨੀ ਆ ਅੱਜ ਕਿੰਨਾ ਅੱਗੇ ਆ, ਪੂਰੇ ਚਾਈਨਾ ਦੇ ਵਿੱਚ ਲਿਕੜ ਦੇ ਵਿੱਚ ਲੋਕ ਅਫੀਮ ਦਾ ਸੇਵਨ ਕਰਦੇ ਆ। ਆਪਣੇ ਲੋਕ ਚਾਹ ਕੌਫੀ ਨਾਲ ਗੁੱਡ ਮਾਰਨਿੰਗ ਕਹਿੰਦੇ ਆ, ਪਰ ਚਾਈਨਾ ਦੇ ਵਿੱਚ ਅਫੀਮ ਦੇ ਲਿਕੜ ਦੀਆਂ ਬੋਤਲਾਂ ਮਿਲਦੀਆਂ ਨੇ ਜਿਹੜੀਆਂ ਕਿ ਆਮ ਸਟੋਰਾਂ ਜਾਂ ਦੁਕਾਨਾਂ ਤੋਂ ਲੈ ਸਕਦੇ ਹੋ। ਸਾਰਾ ਦਿਨ ਲੋਕ ਕੰਮ ਕਰਦੇ ਆ, ਸਭ ਤੋਂ ਤੇਜ਼ ਫੁਰਤੀਲੇ ਚੀਨੀ ਮੰਨੇ ਜਾਂਦੇ ਆ। ਚਾਈਨਾ ਦੇ ਵਿੱਚ ਅਫੀਮ ਲੀਗਲ ਆ, ਜਿਹੜੀ ਕਿ ਲੋਕਾਂ ਨੂੰ ਇੱਕ ਬੋਤਲ ਦੇ ਵਿੱਚ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣੇ ਘਰ ਦੇ ਵਿੱਚ ਰੱਖੋ, ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਓ। ਇਹ ਅਫੀਮ ਗਈ ਕਿੱਥੋਂ ਆ? ਇਹ ਅਫੀਮ ਭਾਰਤ ਤੋਂ, ਪੰਜਾਬ ਤੋਂ, ਅਫਗਾਨਿਸਤਾਨ, ਪਾਕਿਸਤਾਨ ਤੋਂ ਜਾ ਰਹੀ ਆ, ਪਰ ਦੂਜੇ ਪਾਸੇ ਜਿਹੜੀਆਂ ਸਰਕਾਰਾਂ ਨੇ ਆਪਦਾ ਹੱਕ ਇਹ ਰਵਾਇਤੀ ਨਸ਼ਿਆਂ ਦੇ ਉੱਤੇ ਜਮਾ ਰਹੀਆਂ ਨੇ। ਵੱਡੀ ਗੱਲ ਇਹ ਆ ਕਿ 91 ਲੱਖ ਗੋਲੀਆਂ ਦੇ ਨਾਲ ਪੰਜਾਬ ਦੀ ਜਵਾਨੀ, ਪੰਜਾਬ ਦੇ ਲੋਕਾਂ ਨੂੰ ਨਪੁੰਸਕ ਬਣਾਇਆ ਜਾ ਰਿਹਾ। ਹਰ ਇੱਕ ਮੋੜ ਤੇ ਲੈਬ ਤੁਹਾਨੂੰ ਦਿਸ ਜੇਗੀ ਕਿ ਅੱਜ ਦੇ ਸਮੇਂ ਬੱਚੇ ਨਹੀਂ ਪੈਦਾ ਹੋ ਰਹੇ, ਲੋਕ ਲੈਬਾਂ ਦੇ ਵਿੱਚ ਜਾਣ ਤੇ ਬੱਚੇ ਲੈਣ। ਕਿੱਡੀ ਵੱਡੀ ਘਟਨਾ, ਕਿੱਡਾ ਵੱਡਾ ਦੁਖਾਂਤ ਹੈ ਪੰਜਾਬ ਦੇ ਲਈ, ਪੰਜਾਬ ਦੇ ਨੌਜਵਾਨਾਂ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ। ਕੀ ਲੋੜ ਪੈ ਗਈ ਇਹੋ ਜਿਹੇ ਨਸ਼ੇ ਬੰਦ ਕਰਨ ਦੀ ਤੇ ਮੈਡੀਕਲ ਨਸ਼ੇ ਲੈ ਕੇ ਆਉਣ ਦੀ? ਜੇ ਸਰਕਾਰਾਂ ਇਹ ਗੋਲੀਆਂ ਵੇਚ ਸਕਦੀਆਂ, ਇਹਨਾਂ ਨੂੰ ਲੀਗਲ ਕਰ ਸਕਦੀ ਆ, ਕੀ ਤੁਸੀਂ ਡਿਟੈਂਸ਼ਨ ਸੈਂਟਰਾਂ ਦੇ ਵਿੱਚ, ਕੀ ਤੁਸੀਂ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਉਹਦੀ ਕੁਆਂਟੀਟੀ ਦੇ ਮੁਤਾਬਕ ਭੁੱਕੀ ਜਾਂ ਅਫੀਮ ਨਹੀਂ ਦੇ ਸਕਦੇ? ਵੱਡਾ ਸਵਾਲ ਹੈ, ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ 91 ਲੱਖ ਗੋਲੀ ਮਹੀਨੇ ਦੀ ਚੰਗੀ ਜਾਂ ਅਫੀਮ ਪੋਸਤ ਪੰਜਾਬ ਲਈ, ਪੰਜਾਬੀਆਂ ਲਈ ਚੰਗੀ ਹੈ?